ਤੇ ਕੇਂਦਰ ਮੰਤਰੀ ਮਨੋਹਰ ਲਾਲ ਦੇ ਬਿਆਨ ਤੇ ਕਿਸਾਨ ਆਗੂਆਂ ਨੇ ਕਿਹਾ ਕਿ ਕੰਗਨਾ ਨੇ ਬਿਆਨ ਵਾਪਸ ਲਿਆ ਹੈ, ਖੱਟੜ ਦਾ ਬਿਆਨ ਸਾਹਮਣੇ ਆਇਆ। ਹਰਿਆਣਾ ਦੀ ਚੋਣਾਂ ਖਤਮ ਹੋਣ ਤੱਕ ਬਿਆਨ ਆਉਂਦੇ ਰਹਿਣਗੇ।
ਖੱਟਰ ਜੀ ਕੱਲ ਨੂੰ ਹਟਣਗੇ ਤੇ ਰਮਨੀਤ ਦਾ ਵੈਸੇ ਟ੍ਰੈਂਡ ਆ, ਤੁਸੀਂ ਦੇਖ ਲਓ, ਕੱਲਾ ਕੰਗਨਾ ਜੀ ਨੇ ਇੱਕ ਬਿਆਨ ਦੇ ਗਿਆ, ਵਾਪਸ ਹੋ ਗਈ। ਖੱਟਰ ਜੀ ਬੋਲ ਪਏ। ਖੱਟਰ ਜੀ ਕੱਲ ਨੂੰ ਹਟਣਗੇ ਤੇ ਰਮਨੀਤ ਬਿੱਟੂ ਬੋਲੂਗਾ, ਰਮਨੀਤ ਬਿੱਟੂ ਹਟੂਗਾ ਤਾਂ ਕੋਈ ਹੋਰ ਬੋਲੂਗਾ। ਜਿੰਨਾ ਚਿਰ ਪੰਜ ਅਕਤੂਬਰ ਦੀ ਇਲੈਕਸ਼ਨ ਨਹੀਂ ਨਾ ਹੁੰਦੀ ਹਰਿਆਣੇ ਦੀ, ਇਹ ਕੋਈ ਨਾ ਕੋਈ ਬੋਲੀ ਜਾਣਾ ਜੀ। ਔਰ ਮੈਂ ਇਨਫੋਰਮੇਸ਼ਨ ਦੇ ਦਿਆਂ, ਮੈਂ ਹੁਣ ਵੀ ਕਿਹਾ, ਜਿਹੜੀ ਇੱਕ ਗੱਲ ਰਹਿ ਗਈ ਆ ਵੀ ਤੁਸੀਂ ਗੱਲ ਕਰੋ, ਆਰਪੀਐਫ ਨੇ ਸਾਡੇ ਦਸ ਬਾਰਾਂ ਕਿਸਾਨ, ਠੀਕ ਹੈ ਜੀ, ਅੱਜ ਜਦੋਂ ਚੜੇ ਆ ਆਪਣੇ ਰਾਜਪੁਰਾ ਤੋਂ ਤੇ ਅਗਲੇ ਬੰਨੇ ਚੈਨ ਖਿੱਚ ਕੇ ਸਟੇਸ਼ਨ ਤੇ ਲਿਆ, ਅਗਲੇ ਬੰਨੇ ਖਿੱਚ ਕੇ ਬਾਰਾਂ ਤੇਰਾਂ ਕਿਸਾਨ ਗੱਡੀ ਤੋਂ ਲਾਹ ਦਿੱਤੇ। ਅਸੀਂ ਨੋਟ ਕਰਾਇਆ ਵੀ ਇਹਦੇ ਬਾਰੇ ਵੀ ਪਤਾ ਕਰੋ, ਉਹਦੇ ਬਾਰੇ ਕਹਿੰਦੇ ਸੀ ਪਤਾ ਕਰਕੇ ਤੁਹਾਨੂੰ ਦੱਸਦੇ ਹੈਗੇ।
ਤੇ ਕਿਸਾਨਾਂ ਤੇ ਰਾਜਨੀਤੀ ਕਿਉਂ ਤਰ੍ਹਾਂ ਦੀ ਹੁੰਦੀ?
ਦੇਖੋ ਦੇਖੋ ਕਿਸਾਨਾਂ ਤੇ ਰਾਜਨੀਤੀ ਇਸ ਕਰਕੇ ਹੁੰਦੀ ਹੈ ਵੀ ਕਿਸਾਨਾਂ ਦੇ ਮੁੱਦੇ ਹਾਈ ਲੈਵਲ ਤੇ ਚਲੇ ਗਏ ਨੇ, ਕਿਉਂਕਿ ਜਿਹੜੇ ਭਾਜਪਾ ਨੇ ਜ਼ਬਰ ਕੀਤੇ, ਜ਼ੁਲਮ ਕੀਤੇ, ਹੁਣ ਹਰਿਆਣਾ ਦੇ ਵਿੱਚ ਉਹ ਪਾਪ ਸਾਹਮਣੇ ਆ ਰਹੇ ਨੇ ਤੇ ਲੋਕ ਵਿਰੋਧ ਕਰ ਰਹੇ ਨੇ। ਲੋਕਾਂ ਦਾ ਸਾਡਾ ਨਹੀਂ ਹੈਗਾ। ਉਹ ਹੁਣ ਵਿਰੋਧ ਤੋਂ ਡਰ ਲਈ ਉਹ ਜਿਹੜਾ ਡੈਮੇਜ ਹੋ ਗਿਆ ਉਹਨੂੰ ਕੰਟਰੋਲ ਕਰਨ ਲਈ ਸ਼ਿਵਰਾਜ ਚੌਹਾਨ ਇੱਕ ਬੰਨੇ ਕਹੀ ਜਾਂਦਾ ਸੀ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਆ, ਖੱਟੜ ਸਾਹਿਬ ਸਾਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਆ। ਠੀਕ ਹੈ ਵੀ ਇਹ ਅੱਡ ਅੱਡ ਪਰਸੈਪਸ਼ਨਾਂ ਨੇ, ਆਪਣੇ ਹਿਸਾਬ ਨਾਲ ਉਹ ਪੱਤੇ ਕੱਢਦੇ ਨੇ, ਖੋਲਦੇ ਨੇ, ਰੱਖਦੇ ਨੇ। ਪਰ ਮੈਨੂੰ ਨਹੀਂ ਲੱਗਦਾ ਵੀ ਹਰਿਆਣੇ ਦੇ ਲੋਕਾਂ ਨੂੰ ਖੱਟੜ ਸਾਹਿਬ ਦੇ ਪਿਛਲੇ ਦਸ ਸਾਲ ਪਸੰਦ ਨੇ। ਸਾਢੇ ਨੌ ਸਾਲ ਉਹ ਸੀਐਮ ਸੀਐਮ ਰਹੇ ਨੇ, ਠੀਕ ਹੈ ਜੀ, ਹਰਿਆਣੇ ਦੇ। ਔਰ ਜਿਹੜੀਆਂ ਗੱਲਾਂ ਉਹ ਕਹਿ ਰਹੇ ਨੇ ਵੀ ਅਸੀਂ ਤਾਂ ਲੋਕਾਂ ਨੂੰ, ਤੁਸੀਂ ਸਵਾਲ ਕਰਦੇ ਹੋ ਵੀ ਤੁਹਾਡੇ ਕਰਕੇ ਰਾਹ ਬੰਦ ਹੋਇਆ, ਮੈਂ ਕਿਹਾ ਹੁਣ ਖੱਟਰ ਸਾਹਿਬ ਕਹਿੰਦੇ ਵੀ ਮੈਂ ਤਾਂ ਰਾਹ ਬੰਦ ਕੇ ਹਰਿਆਣੇ ਵਾਲਿਆਂ ਨੂੰ ਖੁਸ਼ ਕੀਤਾ ਵਾ। ਅਸੀਂ ਤਾਂ ਇੰਡਸਟਰੀ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਕਹਿੰਦੇ ਵੀ ਹੁਣ ਸੁਣ ਲਓ ਜੀ ਬਿਆਨ ਇਹਨਾਂ ਦਾ। ਇਹਨਾਂ ਦੇ ਬਿਆਨ ਤੇ ਮਾਨਯੋਗ ਸੁਪਰੀਮ ਕੋਰਟ ਐਕਸ਼ਨ ਲਵੇ ਵੀ ਰਾਹ ਤਾਂ ਬਈ ਸੀਐਮ ਸਾਹਿਬ ਖਾਬ ਕਹਿ ਰਿਹਾ, ਸਾਬਕਾ ਸੀਐਮ ਸਾਹਿਬ ਇਸ ਵੇਲੇ ਕੇਂਦਰੀ ਮੰਤਰੀ, ਵੀ ਅਸੀਂ ਜਾਣਬੁੱਝ ਕੇ ਰਾਹ ਬੰਦ ਕੀਤਾ ਸੀ, ਇਹਦੇ ਨਾਲ ਹਰਿਆਣੇ ਵਾਲੇ ਖੁਸ਼ ਹੈਗੇ ਆ। ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਕਈ ਵਾਰੀ ਪਾਪ ਨੰਗੇ ਹੋ ਜਾਂਦੇ ਆ ਜਿਵੇਂ ਕਰਦੇ ਹੁੰਦੇ। ਆਪਣੀ ਯੂਨੀਅਨ ਦੇ ਆਗੂ ਸੀ, ਕੋਈ ਰੌਲਾ ਨਹੀਂ ਜੀ। ਕੇਂਦਰ ਸਰਕਾਰ ਸੱਚੀਓ ਪੰਜਾਬ ਦੇ ਝੋਨੇ ਦੀ ਖਰੀਦ ਦਾ ਮੁੱਦਾ ਵੀ ਗੜਬੜ ਹੋ ਰਿਹਾ। ਤੁਸੀਂ ਦੇਖੋ ਮਿਲਰਾਂ ਕੋਲੇ ਚੌਲ ਨਹੀਂ ਚੁੱਕੇ ਜਾ ਰਹੇ। ਅਗਲਾ ਸੰਕਟ ਅਸੀਂ ਦੱਸਤਾ ਉਹਨਾਂ ਨੂੰ ਵੀ ਸੀਐਮ ਸਾਹਿਬ ਨੂੰ ਕਹੋ ਬੋਲੋ, ਸੀਐਮ ਸਾਹਿਬ ਨਹੀਂ ਕੁਝ ਬੋਲ ਰਹੇ। ਤੇ ਜੇ ਚੌਲ ਨਾ ਚੱਕੇ ਗਏ, ਜੇ ਖਰੀਦਣਾ ਵੀ ਦੂਜਾ ਅਸੀਂ ਕਿਹਾ ਵੀ ਹੁਣ ਤਾਂ ਐਕਸਪੋਰਟ ਡਿਊਟੀ ਵੀ ਵਾਪਸ ਹੋ ਗਈ ਤਾਂ ਤੇਈ ਸੌ ਰੁਪਈਆ ਰੇਟ ਆ ਗਿਆ। ਤੁਸੀਂ ਮੰਡੀ ਦਾ ਦੌਰਾ ਕਰੋ, ਬਾਸਮਤੀ ਤੇਈ ਸੌ ਨੂੰ ਕੱਲ ਵਿਕ ਕੇ ਗਈ ਆ, ਜਿਹੜੀ ਪਿਛਲੇ ਸਾਲ ਪੰਤਾਲੀ ਸੌ ਨੂੰ ਵਿਕ ਰਹੀ ਸੀ। ਤੇ ਰੇਟ ਮਾਰਕੀਟ 'ਚ ਕਿਉਂ ਡਾਊਨ ਆਏ ਆ, ਇਹ ਸਮਝ ਸਾਨੂੰ ਨਹੀਂ ਆ ਰਹੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਦੇਖੋ ਜੀ ਕਿਸਾਨਾਂ ਨਾਲ ਧਰੋਹ ਕਿਉਂ ਕਮਾਇਆ।